ਔਰ ਅੱਜ ਦੇ ਪ੍ਰੋਗਰਾਮ ਵਿੱਚ ਹਾਜ਼ਰ ਸਾਰੇ ਬੱਚੇ, ਵੀਰ, ਭੈਣ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਈ ਵਾਰ ਸੋਚਦੀ ਹਾਂ ਕਿ ਅੱਜਕੱਲ੍ਹ ਬੜਾ ਰਿਵਾਜ ਹੋ ਗਿਆ ਵਾ ਆਪਣਾ ਜਨਮ ਸੈਲੀਬ੍ਰੇਟ ਕਰਨ ਦਾ। ਅਸੀਂ ਜਨਮ ਦਿਨ ਬੜੇ ਮਨਾਉਂਦੇ ਹਾਂ, ਪਰ ਅੱਜ ਬੈਠੇ ਸੋਚ ਰਹੀ ਸੀ ਕਿ ਅਸੀਂ ਆਪਣੇ ਜਿਉਂਦੇ ਤਾਂ ਆਪਣਾ ਜਨਮ ਦਿਨ ਮਨਾਉਂਦੇ ਹਾਂ, ਪਰ ਜਦੋਂ ਸੰਸਾਰ ਤੋਂ ਚਲੇ ਗਏ, ਕੀ ਕੋਈ ਸਾਨੂੰ ਯਾਦ ਰੱਖੇਗਾ? ਗੁਰਬਾਣੀ ਦੇ ਵਿੱਚ ਕਿਹਾ, ਗੁਰੂ ਪਾਤਸ਼ਾਹ ਨੇ ਜਿਵੇਂ ਕਿਹਾ, "ਏ ਸਰੀਰਾ ਮੇਰਿਆ, ਇਸ ਜਗ ਮੇਂ ਆਏ ਕੇ ਕਿਆ ਤੁਧ ਕਰਮ ਕਮਾਏ।" ਔਰ ਸਾਡੇ ਸਾਹਮਣੇ bhagat puran singh ਜੀ ਉਹ ਮਿਸਾਲ ਹਨ, ਜਿਨ੍ਹਾਂ ਨੇ ਇਸ ਜੱਗ ਦੇ ਵਿੱਚ ਆ ਕੇ ਨੇਕ ਕਰਮ ਕਮਾਏ। ਸਿਰਫ ਨੇਕ ਕਰਮ ਨਹੀਂ ਕਮਾਏ, ਉਹਨਾਂ ਨੇ ਆਪਣੀ ਜ਼ਿੰਦਗੀ ਜਿਉ ਕੇ ਇਹ ਦੱਸਿਆ ਕਿ ਇਨਸਾਨ ਦੀ ਜ਼ਿੰਦਗੀ ਦਾ ਮਕਸਦ ਆਪਣੇ ਆਪ, ਆਪਣੀਆਂ ਖਾਹਿਸ਼ਾਂ ਪਿੱਛੇ, ਆਪਣੇ ਪਰਿਵਾਰਾਂ ਪਿੱਛੇ ਜੀਣਾ ਨਹੀਂ। ਮਨੁੱਖ ਦਾ ਜੀਵਨ ਦੂਸਰੇ ਦੇ ਕੰਮ ਆਣਾ ਹੈ, ਦੂਸਰੇ ਮਨੁੱਖ ਦੇ। ਕਹਿਣ ਨੂੰ ਤਾਂ ਅਸੀਂ ਕਹਿ ਦਿੰਨੇ ਆ ਕਿ ਪਰਮਾਤਮਾ ਨੇ ਸਾਰੇ ਮਨੁੱਖ ਬਣਾਏ ਨੇ, ਸਾਰਿਆਂ 'ਚ ਇੱਕੋ ਜੋਤ ਹੈ, ਪਰ ਜਦੋਂ ਇਹਨਾਂ ਸਰੀਰਾਂ ਦੇ ਵਿੱਚ ਵਖਰੇਵੇਂ ਆ ਜਾਂਦੇ ਨੇ ਤੇ ਕਈ ਵਾਰ ਮਾਪਿਓ ਵੀ ਉਹ ਸਰੀਰ ਸੰਭਾਲਣ ਤੋਂ ਅਸਮਰਥ ਹੋ ਜਾਂਦੇ ਨੇ। ਕਈ ਵਾਰ ਸਰੀਰ ਨੂੰ ਵਿਸ਼ੇਸ਼ ਸਹਾਇਤਾ ਦੀ ਲੋੜ ਪੈਂਦੀ ਹੈ, ਵਿਸ਼ੇਸ਼ ਧਿਆਨ ਦੀ, ਤਵੱਜੋ ਦੀ ਲੋੜ ਪੈਂਦੀ ਹੈ। ਔਰ ਫਿਰ ਉਸ ਵਕਤ ਇਹ Pingalwara ਵਰਗੀਆਂ ਸੰਸਥਾਵਾਂ ਜਿਨ੍ਹਾਂ ਵੱਲ ਇੱਕ ਆਮ ਮਨੁੱਖ ਦੇਖਦਾ ਹੈ। ਔਰ ਮੈਂ ਸਮਝਦੀ ਹਾਂ ਜਿਹੜੇ ਇਸ ਦੀ ਸੇਵਾ ਕਰ ਰਹੇ ਨੇ, ਉਹਨਾਂ ਦਾ ਜੀਵਨ ਵੀ ਕਿਤੇ ਸੰਤ ਦੇ ਜੀਵਨ ਤੋਂ ਘੱਟ ਨਹੀਂ ਹੁੰਦਾ। ਮੈਨੂੰ ਯਾਦ ਹੈ, ਅਸੀਂ ਛੋਟੇ-ਛੋਟੇ ਹੁੰਦੇ ਸੀ ਤੇ bhagat puran singh ਜੀ ਆਮ ਦਿਸ ਜਾਇਆ ਕਰਦੇ ਸੀ। ਦਰਬਾਰ ਸਾਹਿਬ ਦੇ ਬਾਹਰ ਆਪਣਾ ਕਟੋਰਾ ਔਰ ਆਪਣਾ ਲਿਟਰੇਚਰ ਲੈ ਕੇ ਬੈਠੇ ਹੁੰਦੇ ਸੀ। ਆਏ ਗਏ ਨੂੰ ਮਿਲਣਾ, ਕਿਸੇ ਵੇਲੇ ਬੈਠ ਕੇ ਉੱਥੇ ਕੁਝ ਲਿਖਦੇ ਵੀ ਰਹਿਣਾ। ਪਰ ਉਹਨਾਂ ਨੇ ਕਦੀ ਅਮੀਰ ਗਰੀਬ, ਵੱਡੇ ਛੋਟੇ, ਧਨਾਢ ਦਾ ਗਰੀਬ ਦਾ, ਕਿਸੇ ਦਾ ਕਦੀ ਫਰਕ ਨਹੀਂ ਸੀ ਕੀਤਾ।
ਉਹਨਾਂ ਨੇ ਜਿਹੜਾ ਜ਼ਿੰਦਗੀ ਦਾ ਉਹਨਾਂ ਦਾ ਮਕਸਦ ਸੀ ਦੇਣ ਵਾਲਾ, ਉਹਦਾ ਇੱਕ ਜਿਹੜਾ ਸੂਚਕ ਕਟੋਰਾ ਹੈ, ਉਹ ਹਮੇਸ਼ਾ ਆਪਣੇ ਨਾਲ ਰੱਖਿਆ ਕਿ ਤੁਸੀਂ ਵੀ ਦਿਓ। ਅੱਜ ਭੈਣ ਜੀ ਨੇ ਵੀ ਉਹੀ ਕਟੋਰਾ ਰੱਖਿਆ ਹੋਇਆ ਇਹ ਭਾਵਨਾ ਵਾਸਤੇ ਕਿ ਦਿਓ, ਦੂਸਰੇ ਵਾਸਤੇ ਜੀਓ। ਕਹਿੰਦੇ ਨੇ ਕੁਦਰਤ ਦੇ ਵਿੱਚ ਵੀ ਜਦ ਹਵਾ ਵਗਦੀ ਹੈ ਤੇ ਦੂਸਰੇ ਨੂੰ ਸੁੱਖ ਦਿੰਦੀ ਹੈ, ਪਾਣੀ ਵਗਦਾ ਹੈ, ਪਾਣੀ ਪੀ ਕੇ ਦੂਜੇ ਨੂੰ ਸੁੱਖ ਮਿਲਦਾ ਹੈ। ਕੁਦਰਤ ਦੀਆਂ ਜਿਹੜੀਆਂ ਨੇਮਤਾਂ ਨੇ, ਹਰ ਕੋਈ ਦੂਜੇ ਵਾਸਤੇ ਹੈ, ਕੇਵਲ ਇਨਸਾਨ ਜਿਹੜਾ ਹੈ, ਉਹ ਸੋਚ ਆਪਣੀ ਰੱਖਦਾ ਹੈ। ਸੋ ਭਗਤ ਪੂਰਨ ਸਿੰਘ ਜੀ ਵਰਗੇ ਇਨਸਾਨ ਜਿਹੜੇ ਇਸ ਦੁਨੀਆ ਵਿੱਚ ਆਏ ਔਰ ਸੰਤ ਰੂਪ ਹੋ ਕੇ ਵਿਚਰੇ, ਉਹ ਸਾਡੇ ਵਾਸਤੇ ਚਾਨਣ ਮੁਨਾਰਾ ਹਨ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ, ਅਸੀਂ ਬੜੀ ਦੇਰ ਤੋਂ ਸੰਸਥਾ ਦੇ ਨਾਲ ਜੁੜੇ, ਇੱਥੇ ਆਂਦੇ ਰਹੇ ਹਾਂ ਔਰ ਭੈਣ ਜੀ ਦੀ ਦੇਖ ਰੇਖ ਦੇ ਵਿੱਚ ਇਸ ਸੰਸਥਾ ਨੇ ਬਹੁਤ ਤਰੱਕੀ ਕੀਤੀ ਹੈ। ਜਿੱਥੇ ਇੰਨੇ ਸਾਰੇ ਚਾਰ ਸਕੂਲ ਖੋਲ੍ਹੇ ਨੇ, ਉੱਥੇ ਵਿਸ਼ੇਸ਼ ਲੋੜਾਂ ਵਾਲੇ ਜਿਹੜੇ ਬੱਚੇ ਨੇ, ਉਹਨਾਂ ਵੱਲ ਖਾਸ ਤਵੱਜੋ ਦੇ ਕੇ ਔਰ ਉਹਨਾਂ ਦੇ ਹੁਨਰ ਨੂੰ ਜਿਸ ਤਰ੍ਹਾਂ ਨਿਖਾਰਿਆ, ਅਸੀਂ ਸਟੇਜ ਦੇ ਉੱਪਰ ਦੇਖਿਆ, ਜਿਸ ਤਰ੍ਹਾਂ ਡਿਫਰੈਂਟਲੀ ਏਬਲਡ ਜਿਨ੍ਹਾਂ ਨੂੰ ਕਹਿੰਦੇ ਨੇ, ਜਾਂ ਜਿਹੜੇ ਇਸ ਵਕਤ ਟ੍ਰੀਟਮੈਂਟ ਦੇ ਥੱਲੇ ਕੁਝ ਮਰੀਜ਼ ਚੱਲ ਰਹੇ ਨੇ, ਪਰ ਕੁਦਰਤ ਨੇ ਜਿਹੜਾ ਉਹਨਾਂ ਦੇ ਵਿੱਚ ਇੱਕ ਹੁਨਰ, ਇੱਕ ਅਜਿਹੀ ਸ਼ਕਤੀ ਦਿੱਤੀ ਹੈ, ਜਿਹਨੂੰ dr inderjit kaur ਜੀ ਵਰਗੇ ਲੀਡਰਾਂ ਨੇ ਸਟੇਜ ਤੇ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਕਿ ਆ ਕੇ ਆਪਣਾ ਕੁਦਰਤੀ ਹੁਨਰ ਜਿਹੜਾ ਹੈ, ਉਹ ਸਾਰਿਆਂ ਨਾਲ ਸਾਂਝਾ ਕਰੋ। ਅੱਜ ਆ ਕੇ ਇੱਥੇ ਜਿੱਥੇ ਮਹਿਸੂਸ ਹੋ ਰਿਹਾ ਹੈ ਕਿ ਜੀਣ ਦਾ ਮਕਸਦ ਕੁਝ ਹੋਰ ਹੈ, ਅਸੀਂ ਦੁਨੀਆ 'ਚ ਕਿੱਥੇ ਤੁਰੇ ਫਿਰ ਰਹੇ ਹਾਂ। ਸੋ ਅੱਜ ਦੀ ਇਹੀ ਜਿਹੜੀ ਇੱਕ ਹਿਊਮਿਲਿਟੀ ਦੀ ਭਾਵਨਾ ਹੈ, ਇਹ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਬਣ ਜਾਵੇ ਤੇ ਮੈਂ ਸਮਝਦੀ ਹਾਂ ਬਹੁਤ ਵੱਡੀ ਪ੍ਰਾਪਤੀ ਹੈ। ਔਰ ਉਸ ਭਗਤ ਪੂਰਨ ਸਿੰਘ ਨੂੰ ਜਿਹਨੂੰ ਯਾਦ ਕਰਦੇ ਹਾਂ ਹਰ ਸਾਲ, ਵਾਹਿਗੁਰੂ ਅੱਗੇ ਇਹ ਵੀ ਅਰਦਾਸ ਹੈ ਕਿ ਉਹਨਾਂ ਦੀ ਗੁਣਾਂ ਵਰਗੇ ਇਹਨਾਂ ਸੰਸਥਾਵਾਂ ਦੇ ਵਿੱਚੋਂ ਵੀ ਹੋਰ ਅਜਿਹੇ ਗੁਰਸਿੱਖ ਪੈਦਾ ਹੋਣ। ਔਰ ਸਾਡੇ ਵੱਡੇ ਭਾਗ ਹਨ ਕਿ ਅਸੀਂ ਆ ਕੇ ਉਹਨਾਂ ਦਾ ਦਿਨ ਮਨਾਉਂਦੇ ਹਾਂ, ਉਹਨਾਂ ਦੇ ਗੁਣਾਂ ਦੀ ਸਾਂਝ ਪਾਉਂਦੇ ਹਾਂ ਔਰ ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਂਦੇ ਹਾਂ। ਜਿੰਨੇ ਬੱਚਿਆਂ ਨੂੰ ਅੱਜ ਇਨਾਮ ਮਿਲੇ, ਉਹਨਾਂ ਵਾਸਤੇ ਖਾਸ ਵਧਾਈ। ਮੈਂ ਤਾਂ ਹੈਰਾਨ ਹਾਂ ਕਿ ਬੱਚੇ ਕਿੰਨੇ ਕਿੰਨੇ ਨੰਬਰ ਲੈ ਕੇ ਮੈਰਿਟ ਵਿੱਚ ਆਏ ਨੇ। ਬਹੁਤ ਬਹੁਤ ਮੁਬਾਰਕ ਉਹਨਾਂ ਸਾਰਾ ਬੱਚਿਆਂ ਨੂੰ। ਔਰ ਜਿਨ੍ਹਾਂ ਨੇ ਸਟੇਜ ਦੇ ਉੱਪਰ ਪਰਫਾਰਮੈਂਸਸ ਦਿੱਤੀਆਂ ਨੇ, ਇੱਕ ਤੋਂ ਇੱਕ ਵਧੀਆ ਪਰਫਾਰਮੈਂਸ ਦਿੱਤੀ ਹੈ। ਸਾਰੇ ਬਹੁਤ ਮੁਬਾਰਕਬਾਦ ਦੇ ਹੱਕਦਾਰ ਹਨ। ਇਹਨਾਂ ਨੂੰ ਟ੍ਰੇਨ ਕਰਨ ਵਾਲੇ ਇਹਨਾਂ ਦੇ ਟੀਚਰਸ ਜਿਹੜੇ ਨੇ, ਉਹਨਾਂ ਦੀ ਜਿਹੜੀ ਇੱਕ ਸਮਰਪਿਤ ਭਾਵਨਾ ਹੈ, ਉਹਦਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇੰਨਾ ਕੁਝ ਕਹਿੰਦੇ ਹੋਏ ਮੈਂ ਤੁਹਾਡੇ ਸਭ ਕੋਲ ਇਜਾਜ਼ਤ ਲਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, Pingalwara, Pingalwara.